ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਮੈਗਾ ਕੈਂਪ ਜਿਹੜਾ ਹੈਗਾ ਲਗਾਇਆ ਗਿਆ ਸੀਗਾ, ਜਿਸ ਦੇ ਵਿੱਚ ਪੰਜਾਬ ਦੇ ਲਗਭਗ ਬਿਲਡਰਾਂ ਨੂੰ, ਪ੍ਰਮੋਟਰਾਂ ਨੂੰ ਇੱਥੇ ਬੁਲਾ ਕੇ ਲਾਇਸੈਂਸ ਜਿਹੜੇ ਹੈਗੇ ਉਹ ਦਿੱਤੇ ਗਏ ਨੇ। ਤੇ ਮੇਰੇ ਨਾਲ ਇਸ ਵਕਤ J L P L ਤੋਂ ਜਿਹੜੇ ਨੇ ਅਹ ਮੇਰੇ ਨਾਲ ਜੁੜ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਹਰਦੀਪ ਸਿੰਘ ਜੀ, ਮੈਂ ਡਿਪਟੀ ਚੀਫ ਇੰਜੀਨੀਅਰ ਜੇਐਲਪੀਐਲ ਹਾਂ ਜੀ। ਮੈਂ ਮਾਨਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਹਾਂ ਕਿ ਜਦੋਂ ਦਾ ਉਹਨਾਂ ਨੇ ਆਪਣੇ ਡਿਪਾਰਟਮੈਂਟ ਹਾਊਸਿੰਗ ਦਾ ਚਾਰਜ ਲਿਆ ਹੈ ਤੇ ਉਹ ਕਲੋਨਾਈਜ਼ਰਾਂ ਦੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰ ਰਹੇ ਨੇ। ਤੇ ਬਕਾਇਦਾ ਇੱਕ ਉਹਨਾਂ ਨੇ ਪਹਿਲਾਂ ਕੈਂਪ ਲਾਇਆ ਸੀ, ਜਿਸ ਵਿੱਚ ਉਹਨਾਂ ਨੇ ਸਾਰੇ ਕਲੋਨਾਈਜ਼ਰਾਂ ਨੂੰ ਬੁਲਾ ਕੇ ਉਹਨਾਂ ਦੀ ਜੋ ਵੀ ਅਪਰੂਵਲਾਂ ਹੈਗੀਆਂ ਉਹਨਾਂ ਨੂੰ ਮੌਕੇ ਤੇ ਦਿੱਤੀਆਂ। ਅੱਜ ਉਹਨਾਂ ਦਾ ਦੂਜਾ ਕੈਂਪ ਉਹਨਾਂ ਨੇ ਲਾਇਆ। ਇਸ ਵਿੱਚ ਵੀ ਉਹਨਾਂ ਨੇ ਇੱਕ ਸੌ ਇਕਵੰਜਾ ਕਲੋਨਾਈਜ਼ਰਾਂ ਨੂੰ ਉਹਨਾਂ ਦੇ ਅਪਰੂਵਲਾਂ, ਜਿਵੇਂ ਕਿ layout revise, C L U, promoter licence ਆਦਿ ਇਸ਼ੂ ਕੀਤੇ ਹਨ। ਮੈਂ ਮਾਨਯੋਗ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਉਹ ਇਸੇ ਤਰ੍ਹਾਂ ਦੇ ਹੀ ਕੈਂਪ ਲਾਉਂਦੇ ਰਹਿਣਗੇ।
ਜਦੋਂ ਸਰ ਸਭ ਤੋਂ ਪਹਿਲਾਂ ਪਤਾ ਲੱਗਿਆ ਸੀਗਾ ਅੱਜ ਅੱਜ ਇੱਥੇ ਬੁਲਾਇਆ ਗਿਆ ਤਾਂ ਕਿਸ ਤਰੀਕੇ ਦੀ ਖੁਸ਼ੀ ਸੀਗੀ ਸਰ?
ਹਾਂ, ਬਹੁਤ ਖੁਸ਼ੀ ਜੀ। ਸਾਨੂੰ ਅੱਜ ਮੈਗਾ ਇੰਡਸਟਰੀ ਪ੍ਰੋਜੈਕਟ ਬਿਆਸੀ ਦਾ ਰਿਵਾਈਜ਼ ਲੇਆਊਟ ਮਿਲਿਆ ਤੇ ਅੱਗੇ ਵੀ ਅਸੀਂ ਪ੍ਰੋਜੈਕਟ ਹੋਰ ਡਿਵੈਲਪਮੈਂਟ ਦੇ ਕਰਾਂਗੇ।
ਸਰ, ਪਹਿਲਾਂ ਕਿੰਨੀ ਕੁ ਪ੍ਰੋਬਲਮ ਆਉਂਦਾ ਸੀਗਾ ਜਦ ਦੂਜੀ ਸਰਕਾਰਾਂ ਸੀਗੀ ਤੇ ਹੁਣ ਮਤਲਬ ਸੌਖਾ ਕਰਤਾ ਕੰਮ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਸਰਕਾਰ ਦਾ ਇਹ ਉਪਰਾਲਾ?
ਜਦੋਂ ਦੇ ਮਾਨਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਆਏ ਨੇ, ਜਿਹੜੀਆਂ ਵੀ ਪਹਿਲਾਂ ਮੁਸ਼ਕਲਾਂ ਆਉਂਦੀਆਂ ਸੀ, ਇਹਨਾਂ ਨੇ ਬੜਾ ਨੀਟ ਐਂਡ ਕਲੀਨ ਇੰਸਟਰਕਸ਼ਨਾਂ ਆਫੀਸਰਸ ਨੂੰ ਦੇ ਕੇ ਕੰਮ ਸ਼ੁਰੂ ਕਰਾਇਆ। ਹੁਣ ਰੂਟੀਨ 'ਚ ਕੰਮ ਜਿਹੜੇ ਉਹ ਸਾਰੇ ਹੋ ਰਹੇ ਨੇ।
ਤਾਂ ਇਹ ਸੀ ਕਿ ਸਾਡੇ ਨਾਲ J L P L ਤੋਂ ਜਿਹੜੇ ਨੇ ਹਰਦੀਪ ਜੀ, ਜਿਨ੍ਹਾਂ ਨੇ ਦੱਸਿਆ ਕਿ ਹੁਣ ਜਿਹੜੀ ਹੈਗੀਆਂ ਸਾਡੀਆਂ ਸਾਡੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਸੋਲਵ ਹੋ ਚੁੱਕੀਆਂ ਨੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅੱਜ ਇੱਥੇ ਪੰਜਾਬ ਭ- ਭਵਨ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਜਿਹੜਾ ਹੈਗਾ ਲਾਇਸੈਂਸ ਜਿਹੜੇ ਹੈਗੇ ਉਹ ਦਿੱਤੇ ਗਏ ਨੇ ਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਸਾਨੂੰ ਕੰਮ ਕਰਨ 'ਚ ਬਿਲਕੁਲ ਵੀ ਜਿਹੜੀ ਹੈਗੀ ਆ ਪ੍ਰੋਬਲਮਸ ਨਹੀਂ ਆਣਗੀਆਂ। ਇਸ ਵਕਤ ਮੇਰੇ ਨਾਲ ਕੁਝ ਹੋਰ ਬਿਲਡਰ ਜੁੜ ਚੁੱਕੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਇੱਕ ਮੈਗਾ ਕੈਂਪ ਅੱਜ ਲਗਾਇਆ ਗਿਆ ਹੈ ਪੰਜਾਬ ਭਵਨ ਦੇ ਵਿੱਚ, ਲਾਇਸੈਂਸ ਮਿਲਿਆ, ਕਿ ਕਿਹੋ ਜਿਹੀ ਖੁਸ਼ੀ ਹੋਈ?
ਨਹੀਂ, ਸਭ ਤੋਂ ਪਹਿਲਾਂ thank you Punjab ਸਰਕਾਰ ਦਾ। ਤੇ ਸਾਡਾ ਪ੍ਰੋਜੈਕਟ ਅੰਬਿਕਾ ਨਿਊ ਚੰਡੀਗੜ੍ਹ ਤੇ ਏਅਰਪੋਰਟ ਰੋਡ ਤੇ ਹੈ ਤੇ ਉਹਦੇ ਸਾਨੂੰ ਬਿਲਡਿੰਗ ਪਲਾਨ ਪਾਸ ਹੋਣ ਦੇ ਅੱਜ ਸਾਨੂੰ ਸਰਟੀਫਿਕੇਟ ਮਿਲਿਆ, approval letter, and we are really happy. ਤੇ ਗਵਰਨਮੈਂਟ ਨੇ ਇੱਕ ਟਾਰਗੇਟ ਲਗਾਇਆ ਹੈ ਆਫੀਸ਼ੀਅਲਸ ਨੇ ਕਿ ਉਹ ਇੱਕ ਟਾਰਗੇਟ ਬੇਸ ਕੰਮ ਕਰਨਾ ਹੈ ਤੇ ਵੀ are really happy ਕਿ ਉਹ ਟਾਈਮ ਬੇਸ ਕੰਮ ਹੋ ਰਿਹਾ ਤੇ ਉਹ ਆਪਣਾ ਟਾਰਗੇਟ ਹੈ ਗਵਰਨਮੈਂਟ ਦਾ ਕਿ ਇੰਨੇ ਦਿਨਾਂ 'ਚ ਜਾਂ ਪੰਦਰਾਂ ਦਿਨ ਜਾਂ ਇੱਕ ਮਹੀਨੇ ਦੇ ਵਿੱਚ ਇਹ ਇਹਨੂੰ ਅਗਲੇ ਕੈਂਪ 'ਚ ਦੇਣਾ ਹੈ। ਤਾਂ ਲਾਸਟ ਟਾਈਮ ਉਹਨਾਂ ਨੇ ਕਿਹਾ ਸੀ ਅਗਲੇ ਕੈਂਪ ਦਵਾਂਗੇ ਤੇ ਉਹਨਾਂ ਨੇ ਦੇ ਦਿੱਤਾ।
ਜਦੋਂ ਇਹ ਲਾਇਸੈਂਸ ਦਾ ਤੁਹਾਨੂੰ ਕੀ ਫਾਇਦਾ ਹੋਊਗਾ ਅੱਗੇ ਨੂੰ, ਜਿਹੜਾ ਅੱਜ ਤੁਹਾਨੂੰ ਲਾਇਸੈਂਸ ਮਿਲਿਆ ਹੈ?
We are really happy. ਇਹ ਲਾਇਸੈਂਸ ਨਹੀਂ ਹੈ ਜੀ। ਲਾਇਸੈਂਸ ਸਾਨੂੰ ਸਾਡਾ ਤਾਂ ਆਕਸ਼ਨ ਪ੍ਰਾਪਰਟੀ ਸੀਗੀ, ਸਾਡਾ ਬਿਲਡਿੰਗ ਪਲਾਨ ਪਾਸ ਹੋਏ ਹੈ ਤੇ ਬਿਲਡਿੰਗ ਪਲਾਨ ਪਾਸ ਐਟਲੀਸਟ ਕਸਟਮਰਸ ਨੂੰ, ਜਿਹੜੇ ਸਾਡੇ ਕਸਟਮਰਸ ਹੈ, ਅੱਗੇ ਉਹਨਾਂ ਨੂੰ ਅਸੀਂ ਇੰਨੀ ਕੰਸਟਰਕਸ਼ਨ ਕਰਕੇ ਉਹਨਾਂ ਨੂੰ ਹੈਂਡਓਵਰ ਕਰ ਸਕਦੇ ਟਾਈਮ ਸਿਰ। ਤਾਂ ਇਹ ਰਿਕੁਆਇਰਡ ਹੁੰਦਾ, ਇੱਕ ਵਨ ਆਫ ਦਾ ਇੱਕ ਮੇਜਰ ਚੀਜ਼ ਹੁੰਦੀ ਹੈ ਤੇ ਗਵਰਨਮੈਂਟ ਨੇ ਕਾਫੀ ਐਫੀਸ਼ੀਐਂਸੀ ਦਿਖਾਉਂਦੇ ਹੋਏ, ਗਵਰਨਮੈਂਟ ਅਫੀਸ਼ੀਅਲਸ ਨੇ ਗਮਾਡਾ ਦੇ, ਤੇ ਸਾਨੂੰ ਇਹ ਹੈਂਡਓਵਰ ਕੀਤਾ ਹੈ।
ਹੁਣ ਸਰ, ਪਹਿਲਾਂ ਕਿੰਨੀ ਕੁ, ਅ, ਸਮ- ਸਮੱਸਿਆ ਤੁਹਾਨੂੰ ਝੇਲਣੀ ਪੈਂਦੀ ਸੀ ਤੇ ਹੁਣ ਜਦੋਂ ਪੰਜਾਬ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤਾਂ ਕਿਹੋ ਜਿਹਾ ਲੱਗਿਆ?
ਨਹੀਂ, ਦੇਖੋ ਜੀ, ਸਮੱਸਿਆ ਤਾਂ ਇਸ ਤਰ੍ਹਾਂ ਕੋਈ ਸਮੱਸਿਆ ਨਹੀਂ ਹੈ। ਗਵਰਨਮੈਂਟ ਐਫਰਟ ਕਰ ਰਹੀ ਹੈ ਚੈਨਲਾਈਜ਼ ਕਰਨ ਨੂੰ, ਚੀਜ਼ਾਂ ਹੋ ਰਹੀਆਂ ਡੇ ਟੂ ਡੇ। ਜਿਸ ਤਰ੍ਹਾਂ ਗਵਰਨਮੈਂਟ ਨੇ ਵੀ ਕਿਹਾ ਵੀ ਪਿਛਲੀ ਵਾਰ ਪੰਜਾਹ ਡਾਕੂਮੈਂਟਸ ਡਿਸਟ੍ਰੀਬਿਊਟ ਹੋਏ ਸੀਗੇ, ਇਸ ਵਾਰ ਇੱਕ ਸੌ ਸਤਾਈ ਹੋਏ ਹੈ ਤੇ ਉਹਦੇ ਨਾਲ ਜਿੰਨੇ ਵੀ ਪੈਂਡੈਂਸੀ ਕਿਸੇ ਹਰ ਡਿਪਾਰਟਮੈਂਟ, ਹਰ ਅਥਾਰਟੀ ਦੇ ਵਿੱਚ ਘੱਟ ਘਟ ਰਹੀ ਹੈ ਦਿਨ ਬ ਦਿਨ ਤੇ ਉਹ ਉਪਰਾਲਾ ਗਵਰਨਮੈਂਟ ਦਾ ਬਹੁਤ ਅੱਛਾ ਹੈ ਤੇ ਅਸੀਂ ਹੋਪ ਕਰਦੇ ਹਾਂ ਕਿ ਅਗਲੀ ਵਾਰ ਇਹ ਰੇਸ਼ੋ ਡੇਢ ਸੌ ਜਾਂ ਦੋ ਸੌ ਦੇ ਵਿੱਚ ਜਾਏਗੀ, ਤਾਂ ਕਿ ਜਿਹੜੇ ਆਪਣੇ ਬਿਲਡਰ ਪੂਰੇ ਪੰਜਾਬ ਦੇ ਵਿੱਚ ਹੈਗੇ ਹੈ ਤੇ ਉਹ ਟਾਈਮ ਸਿਰ ਉਹਨਾਂ ਦਾ ਕੰਮ ਹੋਏਗਾ, ਤਾਂ ਕਿ ਟਾਈਮ ਸਿਰ ਉਹ ਅੱਗੇ ਕਸਟਮਰਸ ਨੂੰ, ਆਪਣੇ ਰੈਜ਼ੀਡੈਂਟਸ ਨੂੰ ਹੈਂਡਓਵਰ ਕਰ ਸਕਣ, ਤਾਂ ਕਿ ਲੋਕੀ ਖੁਸ਼ੀ-ਖੁਸ਼ੀ ਆਪਣਾ ਘਰ, ਰੈਜ਼ੀਡੈਂਸ਼ੀਅਲ ਚੀਜ਼ ਹੁੰਦੀ ਹੈ, ਕਮਰਸ਼ੀਅਲ ਹੈ, ਉਹ ਆਪਣਾ ਲੈ ਸਕਣ।
ਆਖਰ ਦੇ ਵਿੱਚ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਤਾਂ ਸਭ ਤੋਂ ਪਹਿਲਾਂ thank you ਕਵਾਂਗੇ ਪੰਜਾਬ ਸਰਕਾਰ ਦਾ। Government is doing wonderful and we are hoping ਸਾਡੇ ਹੋਰ ਵੀ ਛੋਟੇ ਛੋਟੇ ਮੁੱਦੇ ਆ ਜੋ ਕਿ ਚੱਲਦੇ ਪਏ ਆ ਤੇ government is giving time, official ਸਾਨੂੰ ਟਾਈਮ ਦਿੰਦੇ ਆ ਤੇ they are ਮਾਈਨਿਊਟਲੀ ਦੇਖ ਰਹੇ ਆ ਕਿ ਕੰਮ ਛੇਤੀ ਛੇਤੀ ਹੋਵੇ, ਜਿੰਨੀ ਛੇਤੀ ਹੋ ਸਕਦਾ ਕੰਮ ਹੋਵੇ ਤੇ ਅਸੀਂ ਫੋਲੋ ਅਪ ਵੀ ਕਰ ਰਹੇ ਹਾਂ ਤੇ ਸਾਨੂੰ ਪੋਜ਼ਿਟਿਵ ਰਿਸਪੌਂਸ ਦਿੱਤਾ ਜਾ ਰਿਹਾ ਤੇ ਗਵਰਨਮੈਂਟ ਕਾਫੀ ਇਫੈਕਟਿਵਲੀ ਕੰਮ ਕਰ ਰਹੀ ਹੈ ਤੇ I am really thankful to Mann Sahib the government, ਆਪ ਦੀ ਸਰਕਾਰ ਦਾ, ਕਿ ਉਹ ਪੰਜਾਬ ਦੇ ਵਿੱਚ ਕਾਫੀ ਅੱਛਾ ਰੀਅਲ ਅਸਟੇਟ ਵਾਸਤੇ ਮਾਹੌਲ ਬਣਾ ਰਹੀ ਹੈ। Thank you so much.
Punjab Bhavan ਤੋਂ the unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।